ਅੱਜ ਵਾਰਡ ਨੰਬਰ ਤੇਰਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਮੀਟਿੰਗ ਸ਼੍ਰੀ ਪਵਨ ਕੁਮਾਰ ਟੀਨੂ ਜੀ ਦੇ ਹੱਕ ਦੇ ਵਿੱਚ ਵੋਟਾਂ ਮੰਗੀਆਂ ਗਈਆਂ ਔਰ ਸਾਡੇ ਹਰਮਨ ਪਿਆਰੇ ਨੇਤਾ, ਸਾਡੇ ਹਲਕੇ ਦੇ ਐਮਐਲਏ ਸ਼੍ਰੀ ਰਮਨ ਅਰੋੜਾ ਜੀ, ਰਮਨ ਅਰੋੜਾ ਜੀ ਦੀ ਅਗਵਾਈ ਦੇ ਵਿੱਚ ਅੱਜ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜੋ ਕਿ ਇੰਨਾ ਭਾਰੀ ਇਕੱਠ ਲੋਕਾਂ ਦਾ ਆਮ ਆਦਮੀ ਪਾਰਟੀ ਪ੍ਰਤੀ ਉਹਨਾਂ ਦਾ ਪਿਆਰ ਔਰ ਉਹਨਾਂ ਦੀਆਂ ਜੋ ਸ਼ੁਰੂ ਤੋਂ ਮੰਗਾਂ ਰਹੀਆਂ, ਜੋ ਸੱਤਰ ਸਾਲਾਂ ਤੋਂ ਪਾਰਟੀਆਂ ਨਹੀਂ ਕਰ ਸਕੀਆਂ, ਜੋ ਆਮ ਆਦਮੀ ਪਾਰਟੀ ਨੇ ਕਰਕੇ ਦਿਖਾਇਆ ਦੋ ਸਾਲਾਂ ਦੇ ਵਿੱਚ, ਉਹਨਾਂ ਦਾ ਪਿਆਰ ਕਰਕੇ ਅੱਜ ਲੋਕਾਂ ਦੇ ਏਡੇ ਭਾਰੀ ਇਕੱਠ ਨੇ ਇਹ ਸਬੂਤ ਦੇ ਦਿੱਤਾ ਕਿ ਆਮ ਆਦਮੀ ਪਾਰਟੀ ਨੂੰ ਦੱਬ ਕੇ ਲੋਕ ਵੋਟਾਂ ਪਾਉਣਗੇ ਔਰ ਜਲੰਧਰ ਦੀ ਸੀਟ ਆਮ ਆਦਮੀ ਪਾਰਟੀ ਸ਼੍ਰੀ ਪਵਨ ਕੁਮਾਰ ਟੀਨੂ ਜੀ ਹੀ ਜਿੱਤਣਗੇ।
ਔਰ ਮੇਰੇ ਦਿਲ ਦੇ ਬਹੁਤ ਕਰੀਬ ਮੇਰਾ ਵਿੱਕੀ ਤੁਲਸੀ, ਕਿਉਂਕਿ ਇਹਨੂੰ ਮੈਂ ਦਿਲ ਦੇ ਕਰੀਬ ਤਾਂ ਕਹਿੰਦਾ ਵੀ ਹਰ ਵੇਲੇ, ਜਿਸ ਵੇਲੇ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ, ਤੁਹਾਡੀ ਪ੍ਰੋਬਲਮ ਲੈ ਕੇ ਫਟਾਫਟ ਮੇਰੇ ਕੋਲ ਸ਼ਹਿਰ 'ਚ ਆ ਜਾਂਦਾ ਵੀ ਆ ਫਟਾਫਟ ਮੇਰਾ ਕੰਮ ਕਰਾ ਕੇ ਦਿਓ। ਇਹ ਇੰਨਾ ਉਤਾਵਲਾ ਵਾ ਤੁਹਾਡੇ ਵਾਸਤੇ, ਕਈ ਵਾਰੀ ਮੇਰੇ ਕੋਲ ਧੱਕੇ ਨਾਲ ਵੀ ਤੁਹਾਡੇ ਕੰਮ ਕਰਾ ਜਾਂਦਾ। ਔਰ ਇਹਨੂੰ ਮੈਂ ਕਹਿੰਦਾ ਹੁੰਦਾ ਵੀ ਤੂੰ ਭਰਾਵਾ ਸ਼ਾਂਤ ਦੇ।
ਦੋ ਵੱਡੇ ਘਰਾਣੇ ਸੀ, ਇੱਕ ਵਾਰੀ ਉਹ ਰਾਜ ਕਰਦਾ ਸੀ, ਇੱਕ ਵਾਰੀ ਉਹ ਆ ਜਾਂਦਾ ਸੀ। ਪਰਦੇ ਦੇ ਪਿੱਛੇ ਦੂਜੀ ਹਾਰੀ ਹੋਈ ਪਾਰਟੀ ਦੇ ਵੀ ਕੰਮ ਹੋਈ ਜਾਂਦੇ ਸੀ। ਪਰ ਹੁਣ ਪੰਜਾਬ ਦੇ ਲੋਕਾਂ ਨੇ ਉਹਨਾਂ ਦੋਨੋਂ ਘਰਾਣਿਆਂ ਨੂੰ ਪਿੱਛੇ ਕਰਕੇ, ਹਟਾ ਕੇ ਆਮ ਲੋਕਾਂ ਦੇ ਹੱਥ ਵਿੱਚ ਪਾਵਰ ਦਿੱਤੀ ਆ ਤਾਂ ਕਿ ਆਮ ਲੋਕਾਂ ਦਾ ਕੰਮ ਹੋ ਸਕੇ। ਹਾਲੇ ਗੱਡੀ ਹਾਲੇ ਟਰੈਕ ਤੇ ਆਈ ਆ ਪੰਜਾਬ ਦੀ, ਬਹੁਤ ਸਹੂਲਤਾਂ ਦੇਣੀਆਂ। ਮੈਂ ਚੌਦਾਂ ਅਪ੍ਰੈਲ ਨੂੰ ਭਗਵੰਤ ਸਿੰਘ ਮਾਨ ਜੀ ਦੇ ਕੋਲ ਗਿਆ, ਜਿੱਦਣ ਮੈਂ ਸ਼ਾਮਲ ਹੋਇਆ ਪਾਰਟੀ 'ਚ। ਮੈਨੂੰ ਭਗਵੰਤ ਸਿੰਘ ਮਾਨ ਜੀ ਨੇ ਇਹ ਗੱਲ ਕਹੀ ਕਿ ਅਸੀਂ ਤੁਹਾਨੂੰ ਇਸ ਲਈ ਸ਼ਾਮਲ ਕਰ ਰਹੇ ਹਾਂ ਕਿਉਂਕਿ ਤੁਸੀਂ ਗਰਾਸ ਰੂਟ ਲੈਵਲ ਤੋਂ ਆਏ ਹੋ, ਕਿਉਂਕਿ ਤੁਸੀਂ ਗਰਾਊਂਡ ਤੋਂ ਉੱਠ ਕੇ ਆਏ ਆ, ਤੁਸੀਂ ਆਮ ਲੋਕਾਂ ਵਿੱਚ ਉੱਠ ਕੇ ਐਮਐਲਏ ਬਣੇ ਆ, ਤੁਸੀਂ ਇਮਾਨਦਾਰੀ ਨਾਲ ਕੰਮ ਕੀਤਾ। ਭਗਵੰਤ ਮਾਨ ਜੀ ਨਹੀਂ ਇਕੱਲੇ ਕਹਿ ਰਹੇ ਜਾਂ ਮੈਂ ਹੀ ਨਹੀਂ ਕਹਿ ਰਿਹਾ, ਨਾਲ ਲੱਗਦਾ ਆਦਮਪੁਰ, ਤੁਸੀਂ ਕਿਸੇ ਨੂੰ ਪੁੱਛ ਲਓ, ਮੈਂ ਦਸ ਸਾਲ ਐਮਐਲਏ ਰਿਹਾ, ਮੈਂ ਕਦੀ ਕਿਸੇ ਨਾਲ ਕੋਈ ਬੇਇਨਸਾਫੀ ਨਹੀਂ ਕੀਤੀ, ਮੈਂ ਕਦੀ ਕਿਸੇ ਨਾਲ ਧੱਕਾ ਨਹੀਂ ਕੀਤਾ, ਮੈਂ ਕਦੀ ਨਸ਼ਾ ਵੇਚਣ ਵਾਲਿਆਂ ਦੀ ਮਦਦ ਨਹੀਂ ਕੀਤੀ, ਮੈਂ ਕਦੀ ਕਿਸੇ ਕੋਲੋਂ ਪੈਸਾ ਨਹੀਂ ਲਿਆ, ਰਿਸ਼ਵਤਖੋਰੀ ਨਹੀਂ ਕੀਤੀ। ਭਾਵਨਾ ਦੇ ਨਾਲ ਡੈਡੀਕੇਸ਼ਨ ਦੇ ਨਾਲ ਕੰਮ ਕਰਕੇ ਲੋਕਾਂ ਦੀ ਮਦਦ ਕੀਤੀ। ਇਸ ਕਰਕੇ ਮੈਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਇਆ, ਕਿਉਂਕਿ ਆਮ ਆਦਮੀ ਪਾਰਟੀ ਆਮ ਲੋਕਾਂ ਵਾਸਤੇ ਕੰਮ ਕਰ ਰਹੀ ਹੈ। ਜਿਸ ਦਿਨ ਮੈਂ ਸ਼ਾਮਲ ਹੋਇਆ, ਮੈਂ ਭਗਵੰਤ ਸਿੰਘ ਮਾਨ ਜੀ ਨੂੰ ਕਿਹਾ, ਮੈਂ ਕਿਹਾ ਜੀ ਤੁਹਾਡੇ ਨੱਬੇ ਪਰਸੈਂਟ ਬਿਜਲੀ ਬਿੱਲਾਂ ਦੀ ਬੜੀ ਚਰਚਾ ਹੈ ਪੰਜਾਬ 'ਚ, ਤੁਸੀਂ ਸਾਰਿਆਂ ਨੂੰ ਬਿਨਾਂ ਭਿੰਨ ਭੇਦ, ਬਿਨਾਂ ਕਿਸੇ ਵਰਗ ਦੇ ਫਰਕ ਤੋਂ ਤੁਸੀਂ ਸਭ ਨੂੰ ਬਿਜਲੀ ਦੇ ਬਿੱਲ ਮਾਫ ਕਰ ਦਿੱਤੇ, ਜ਼ੀਰੋ ਕਰ ਦਿੱਤੇ। ਉਹ ਕਹਿੰਦੇ ਇਹ ਤਾਂ ਹਲੇ ਟ੍ਰੇਲਰ ਆ, ਕਹਿੰਦੇ ਮੇਰਾ, ਉਹ ਕਹਿੰਦੇ ਬਿਜਲੀ ਦੇ ਬਿੱਲ ਤਾਂ ਟ੍ਰੇਲਰ ਆ, ਮੈਂ ਦੋ ਮਹੀਨਿਆਂ ਬਾਅਦ ਜਿਹੜਾ ਆਪਣੀਆਂ ਭੈਣਾਂ ਨਾਲ ਹਜ਼ਾਰ ਰੁਪਏ ਦਾ ਵਾਅਦਾ ਕੀਤਾ, ਮੈਂ ਦੋ ਮਹੀਨੇ ਬਾਅਦ ਉਹ ਵੀ ਦੇਣ ਜਾ ਰਿਹਾ।
ਆਮ ਆਦਮੀ ਪਾਰਟੀ।
ਉਸ ਤੋਂ ਬਾਅਦ ਉਹ ਕਹਿੰਦੇ ਮੈਂ ਨੌਜਵਾਨਾਂ ਵਾਸਤੇ ਵੀ ਕੁਝ ਐਸਾ ਕਰਨ ਜਾ ਰਿਹਾ ਕਿ ਨੌਜਵਾਨ ਵੀ ਉਹਨਾਂ ਦੀ ਜੇਬ ਵਿੱਚ ਵੀ ਪੈਸੇ ਪਾਵਾਂਗੇ ਸਰਕਾਰ ਵੱਲੋਂ, ਤਾਂ ਕਿ ਉਹ ਚਾਹੇ ਆਪਣੇ ਪੜ੍ਹਾਈ ਤੇ ਵਰਤ ਲੈਣ, ਚਾਹੇ ਖੇਡਾਂ ਦੇ ਸਮਾਨ ਤੇ ਵਰਤ ਲੈਣ, ਜਾਂ ਹੋਰ ਕਿਸੇ ਘਰ ਦੇ ਜ਼ਰੂਰੀ ਕੰਮ ਤੇ ਵਰਤ ਲੈਣ। ਨੌਜਵਾਨਾਂ ਲਈ ਵੀ ਖਜ਼ਾਨੇ ਚੋਂ ਪੈਸਾ ਆਏਗਾ, ਭੈਣਾਂ ਲਈ ਵੀ ਖਜ਼ਾਨੇ ਚੋਂ ਪੈਸਾ ਆਏਗਾ। ਦੱਸੋ ਇਦਾਂ ਦੇ ਕੰਮ ਕਦਾ ਪਿਛਲੀ ਕਾਂਗਰਸ ਨੇ ਜਾਂ ਕਿਸੇ ਹੋਰ ਨੇ ਕੀਤੇ ਸੀ? ਬਹੁਤ ਸਾਰੇ ਕੰਮ ਕਰਨੇ ਬਣਦੇ ਆ, ਕਰਾਂਗੇ। ਹਾਲੇ ਤਾਂ ਇਸੇ ਹੀ ਸਰਕਾਰ ਦੇ ਤਿੰਨ ਸਾਲ ਬਾਕੀ ਆ, ਕੰਮ ਇਹਨਾਂ ਨੇ ਕਰਨੇ ਆ। ਦੂਜੀਆਂ ਪਾਰਟੀਆਂ ਨੇ ਆਣ ਕੇ ਬਹੁਤ ਕੁਝ ਕਹਿਣਾ ਤੁਹਾਨੂੰ, ਬਹੁਤ ਕੁਝ ਇਨਸਟੀਗੇਟ ਭੜਕਾਉਣ ਦੀ ਕੋਸ਼ਿਸ਼ ਕਰਨੀ ਆ, ਪਰ ਉਹ ਕੁਝ ਕਰ ਨਹੀਂ ਸਕਦੇ ਕਿਉਂਕਿ ਉਹਨਾਂ ਕੋਲ ਸਰਕਾਰ ਨਹੀਂ, ਉਹਨਾਂ ਕੋਲ ਕੋਈ ਪਾਵਰ ਨਹੀਂ। ਆਪਾਂ ਆਪਣੀ ਵੋਟ ਦਾ ਇਸਤੇਮਾਲ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹੱਕ 'ਚ ਕਰੀਏ, ਕਿਉਂਕਿ ਇਮਾਨਦਾਰ ਨੇ। ਉਹ ਸ਼ਰੇਆਮ ਕਹਿੰਦੇ ਆ, ਕਹਿੰਦੇ ਨਾ ਮੇਰਾ ਨਜਾਇਜ਼ ਰੇਤਾ ਵਿੱਚ ਹਿੱਸਾ, ਨਾ ਮੇਰਾ ਟਰਾਂਸਪੋਰਟ 'ਚ ਹਿੱਸਾ, ਨਾ ਮੇਰਾ ਹੋਟਲਾਂ 'ਚ ਹਿੱਸਾ, ਨਾ ਮੇਰਾ ਹੋਰ ਕਿਸੇ ਗੈਰ ਕਾਨੂੰਨੀ ਕੰਮ 'ਚ ਹਿੱਸਾ। ਮੇਰਾ ਹਿੱਸਾ ਤਾਂ ਪੰਜਾਬ ਦੇ ਹਰ ਘਰ ਦੇ ਦੁੱਖ ਸੁੱਖ ਵਿੱਚ ਹਿੱਸਾ। ਮੈਂ ਤੁਹਾਡਾ ਉਮੀਦਵਾਰ, ਮੈਂ ਤੁਹਾਡੇ ਵਿੱਚ ਰਹਿਣਾ। ਆ ਰਾਮਾ ਮੰਡੀ ਵਾਲੀ ਰੋਡ ਤੋਂ ਮੇਰੇ ਖਿਆਲ ਰੋਜ਼ ਦਾ ਮੈਂ ਅੱਠ ਵਾਰੀ ਲੰਘਦਾ ਹਾਂ, ਕਿਉਂਕਿ ਸਾਰੇ ਪਿੰਡ ਆਦਮਪੁਰ ਦੇ ਨਾਲ ਲੱਗਦੇ। ਜਲੰਧਰ ਮੇਰਾ ਘਰ ਹੈ, ਜਲੰਧਰ ਮੈਂ ਜੰਮਿਆ, ਜਲੰਧਰ ਸ਼ਹਿਰ 'ਚ ਮੈਂ ਖੇਡਿਆ, ਪਲਿਆ, ਵੱਡਾ ਹੋਇਆ, ਜਲੰਧਰ ਹੀ ਮੇਰੀ ਕਰਮ ਭੂਮੀ ਹੈ। ਤੇ ਜਲੰਧਰ 'ਚ ਜਦੋਂ ਪਰਮਾਤਮਾ ਨੇ ਚਲਾਇਆ, ਜਲੰਧਰ 'ਚ ਹੀ ਆਪਾਂ ਜਾਨ ਦੇਣੀ। ਤੇ ਜਿਹੜਾ ਕਾਂਗਰਸ ਦਾ ਉਮੀਦਵਾਰ ਹੈ ਉਹ ਕਿੱਥੇ ਰਹਿੰਦਾ?
ਉਹਦਾ ਮਹੱਲਾ ਕਿਹੜਾ ਹੈ? ਉਹ ਪੜ੍ਹਿਆ ਕਿੱਥੇ ਹੈ? ਉਹਨੇ ਕੰਮ ਕੀ ਕੀਤਾ ਜਲੰਧਰ ਵਾਸਤੇ? ਕਾਂਗਰਸ ਨੂੰ ਜਲੰਧਰ ਚੋਂ ਲਾਗੇ ਛਾਗਿਓਂ ਕੋਈ ਉਮੀਦਵਾਰ ਨਹੀਂ ਲੱਭਾ। ਉਹ ਇੱਕ ਸੌ ਸੱਠ ਕਿਲੋਮੀਟਰ ਦੂਰ ਤੋਂ ਉਮੀਦਵਾਰ ਲੈ ਕੇ ਆਏ। ਉਹ ਵੀ ਐਸਾ ਉਮੀਦਵਾਰ ਲੈ ਕੇ ਆਏ ਆ ਜਿਹੜਾ ਆਪਣੇ ਹਲਕੇ ਭਦੌੜ ਤੋਂ ਪੰਜਾਹ ਹਜ਼ਾਰ ਵੋਟਾਂ ਨਾਲ ਹਾਰਿਆ, ਜ਼ਮਾਨਤ ਜ਼ਬਤ ਹੋਈ।
ਅੱਜ ਵਾਰਡ ਨੰਬਰ ਤੇਰਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਮੀਟਿੰਗ ਸ਼੍ਰੀ ਪਵਨ ਕੁਮਾਰ ਟੀਨੂ ਜੀ ਦੇ ਹੱਕ ਦੇ ਵਿੱਚ ਵੋਟਾਂ ਮੰਗੀਆਂ ਗਈਆਂ ਔਰ ਸਾਡੇ ਹਰਮਨ ਪਿਆਰੇ ਨੇਤਾ, ਸਾਡੇ ਹਲਕੇ ਦੇ ਐਮਐਲਏ ਸ਼੍ਰੀ ਰਮਨ ਅਰੋੜਾ ਜੀ, ਸ- ਰਮਨ ਅਰੋੜਾ ਜੀ ਦੀ ਅਗਵਾਈ ਦੇ ਵਿੱਚ ਅੱਜ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜੋ ਕਿ ਇੰਨਾ ਭਾਰੀ ਇਕੱਠ ਲੋਕਾਂ ਦਾ ਆਮ ਆਦਮੀ ਪਾਰਟੀ ਪ੍ਰਤੀ ਉਹਨਾਂ ਦਾ ਪਿਆਰ ਔਰ ਉਹਨਾਂ ਦੀਆਂ ਜੋ ਸ਼ੁਰੂ ਤੋਂ ਮੰਗਾਂ ਰਹੀਆਂ, ਜੋ ਸੱਤਰ ਸਾਲਾਂ ਤੋਂ ਪਾਰਟੀਆਂ ਨਹੀਂ ਕਰ ਸਕੀਆਂ, ਜੋ ਆਮ ਆਦਮੀ ਪਾਰਟੀ ਨੇ ਕਰਕੇ ਦਿਖਾਇਆ ਦੋ ਸਾਲਾਂ ਦੇ ਵਿੱਚ, ਉਹਨਾਂ ਦਾ ਪਿਆਰ ਕਰਕੇ ਅੱਜ ਲੋਕਾਂ ਦੇ ਏਡੇ ਭਾਰੀ ਇਕੱਠ ਨੇ ਇਹ ਸਬੂਤ ਦੇ ਦਿੱਤਾ ਕਿ ਆਮ ਆਦਮੀ ਪਾਰਟੀ ਨੂੰ ਦੱਬ ਕੇ ਲੋਕ ਵੋਟਾਂ ਪਾਉਣਗੇ ਔਰ ਜਲੰਧਰ ਦੀ ਸੀਟ ਆਮ ਆਦਮੀ ਪਾਰਟੀ ਸ਼੍ਰੀ ਪਵਨ ਕੁਮਾਰ ਟੀਨੂ ਜੀ ਹੀ ਜਿੱਤਣਗੇ।
ਅੱਜ ਵਾਰਡ ਨੰਬਰ ਤੇਰਾਂ ਦੇ ਵਿੱਚ ਸ਼੍ਰੀ ਪਵਨ ਕੁਮਾਰ ਟੀਨੂ ਜੀ ਦੇ ਹੱਕ ਦੇ ਵਿੱਚ ਇੱਕ ਵਿਸ਼ਾਲ ਰੈਲੀ ਦਾ ਆਯੋਜਨ ਸ਼੍ਰੀ ਵਿੱਕੀ ਤੁਲਸੀ ਜੀ ਦੀ ਅਗਵਾਈ ਦੇ ਹੇਠ ਕੀਤਾ ਗਿਆ, ਜਿਸ ਦੇ ਵਿੱਚ ਸਾਡੇ ਇਲਾਕੇ ਦੇ ਐਮਐਲਏ ਸਾਹਿਬ, ਸਾਡੇ ਆਉਣ ਵਾਲੇ ਐਮਪੀ ਸਾਹਿਬ ਪਵਨ ਕੁਮਾਰ ਟੀਨੂ ਜੀ, ਸ਼੍ਰੀ ਰਮਨ ਅਰੋੜਾ ਜੀ ਹਾਜ਼ਰ ਸਨ। ਉਹ ਲੋਕਾਂ ਨੇ ਬਹੁਤ ਭਰਵਾਂ ਇਕੱਠ ਦਿਖਾ ਕੇ ਸ਼੍ਰੀ ਵਿੱਕੀ ਤੁਲਸੀ ਜੀ ਦੇ ਹੱਕ ਦੇ ਵਿੱਚ ਵੋਟਾਂ ਪਾਉਣ ਦਾ ਐਲਾਨ ਕੀਤਾ। ਮੈਂ ਸਮਝਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲੋਕਾਂ ਨੂੰ ਸੁਵਿਧਾਵਾਂ ਦਿੱਤੀਆਂ, ਲੋਕੀ ਵੀ ਉਹਨਾਂ ਦੇ ਹੱਕ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਚੋ- ਜਿਤਾਉਣ ਦੇ ਮੂਡ ਦੇ ਵਿੱਚ ਆ। ਔਰ ਮੈਂ ਅੱਜ ਦੇ ਇਸ ਮੌਕੇ ਤੇ ਵਾਰਡ ਨੰਬਰ ਤੇਰਾਂ ਦੇ ਜਿੰਨੇ ਵੀ ਵੋਟਰ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।